ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹੋਏ ਹਾਂ ਭਾਖੜਾ ਨਹਿਰ, ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ, ਮਾਨਸਾ ਤੋਂ ਸਰਦੂਲਗੜ੍ਹ ਰੋਡ ਤੇ। ਤੇ ਦੋਸਤੋ, ਜੋ ਖਾਣੇ ਦੇ ਸ਼ੌਕੀਨ ਹੈ, ਉਹਨਾਂ ਵਾਸਤੇ ਇੱਕ ਖੁਸ਼ਖਬਰੀ ਹੈ। ਸ਼ੁੱਧ ਵੈਸ਼ਨੂੰ ਫੈਮਿਲੀ ਢਾਬਾ ਇਹ ਖੁੱਲ੍ਹਿਆ ਹੋਇਆ ਭਾਖੜਾ ਨਹਿਰ ਦੇ ਬਿਲਕੁਲ ਉੱਪਰ, ਭਾਖੜਾ ਵਾਈਬਸ ਦੇ ਨਾਮ ਤੇ। ਬਹੁਤ ਸੋਹਣੇ ਪਕਵਾਨ ਨੇ, ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ। ਤੇ ਬਾਈ ਆ ਕੇ ਜ਼ਰੂਰ ਇੱਕ ਵਾਰੀ ਨਾ ਖਾਣਾ ਆਪਣੀ ਫੈਮਿਲੀ ਨਾਲ ਜ਼ਰੂਰ ਰੁਕਿਓ ਇੱਥੇ, ਜੋ ਕੋਈ ਇੱਥੋਂ ਦੀ ਲੰਘਦਾ ਭਰਾ ਜਾਂ ਕੋਈ ਸਪੈਸ਼ਲ ਆ ਸਕਦਾ। ਤਾਂ ਬਹੁਤ ਵਧੀਆ ਕੁੱਕ ਨੇ, ਸਾਰਾ ਵਧੀਆ ਪ੍ਰਬੰਧ ਹੈ, ਸਫਾਈ ਦਾ ਬਹੁਤ ਜ਼ਿਆਦਾ ਪ੍ਰਬੰਧ ਹੈ। ਤੇ ਇੱਕ ਵਾਰੀ ਤੁਸੀਂ ਆਇਓ ਫੈਮਿਲੀ ਨਾਲ। ਅਗਰ ਤੁਸੀਂ ਆ ਨਹੀਂ ਸਕਦੇ ਤੇ ਇੱਥੋਂ ਦੀ ਲੰਘਦੇ ਹੋ, ਤਾਂ ਤੁਹਾਨੂੰ ਖਾਣਾ ਪੈਕ ਕਰਵਾਉਣਾ ਹੈ, ਘਰ ਜਾ ਕੇ ਖਾਣਾ ਤੁਸੀਂ, ਤਾਂ ਤੁਸੀਂ ਇੱਕ ਵਾਰੀ ਆਰਡਰ ਦਿਓ ਤੇ ਖਾਣਾ ਤੁਹਾਨੂੰ ਮਿਲ ਜੂਗਾ। ਤੇ ਅਸੀਂ ਨੰਬਰ ਵੀ ਮੈਂਸ਼ਨ ਕਰਾਂਗੇ ਵੀਡੀਓ ਦੇ ਉੱਤੇ, ਤੇ ਤੁਸੀਂ ਉਸ ਨੰਬਰ ਤੇ ਕੰਟੈਕਟ ਕਰਨਾ ਤੇ ਖਾਣਾ ਤੁਹਾਨੂੰ 20-25 ਮਿੰਟਾਂ ਦੇ ਵਿੱਚ ਰੈਡੀ ਹੋਊਗਾ ਤੇ ਤੁਸੀਂ ਇੱਥੋਂ ਖਾਣਾ ਲੈ ਲੈਣਾ। ਦੋਸਤੋ, ਜੋ ਆਪਾਂ ਨਾ ਖਾਣਾ ਖਾਣਾ ਹੁੰਦਾ, ਮੇਨ ਚੀਜ਼ ਹੈ ਇਹ। ਜਦੋਂ ਆਪਾਂ ਕਿਤੋਂ ਵੀ ਖਾਣਾ ਲੈਣਾ, ਆਪਾਂ ਉੱਥੇ ਇਹ ਚੀਜ਼ ਜ਼ਰੂਰ ਦੇਖਦੇ ਹੁੰਦੇ ਹਾਂ ਵੀ ਸਫਾਈ ਦਾ ਪ੍ਰਬੰਧ ਹੈਗਾ ਕਿ ਨਹੀਂ ਹੈਗਾ। ਪਰ ਇੱਥੇ ਸਫਾਈ ਦਾ ਪ੍ਰਬੰਧ ਬਹੁਤ ਆ, ਸਫਾਈ ਬਹੁਤ ਵਧੀਆ ਹੈ, ਕੁੱਕ ਵੀ ਬਹੁਤ ਵਧੀਆ ਹੈ। ਤੇ ਜਦੋਂ ਆਪਾਂ ਇੱਥੇ ਆਵਾਂਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਤੇ ਆਹ ਦੇਖੋ, ਅੰਦਰ ਤੋਂ ਦਿਖਾਉਂਦੇ ਤੁਹਾਨੂੰ ਸਾਰਾ ਰੈਸਟੋਰੈਂਟ। ਇੱਧਰ ਦੇਖੋ ਖੁੱਲ੍ਹਾ ਏਰੀਆ, ਉਹ ਰਿਸੈਪਸ਼ਨ ਆ ਗਈ ਸਾਹਮਣੇ। ਤੇ ਇੱਧਰੋਂ ਦੇਖੋ, ਤੇ ਬੈਠਣ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਅੰਦਰੋਂ। ਤੇ ਇੱਕ ਚੀਜ਼ ਹੋਰ ਆ ਜੀ, ਇਹਦੇ 'ਚ ਤੁਸੀਂ ਆਪਣਾ ਕੋਈ ਛੋਟੀ ਪਾਰਟੀ ਵਗੈਰਾ ਰੱਖ ਸਕਦੇ ਹੋ, ਉਹ ਵੀ ਵਧੀਆ ਤਰੀਕੇ ਨਾਲ ਇੱਥੇ ਹੋ ਸਕਦੀ ਆ। ਆਹ ਦੇਖੋ ਇੱਧਰ, ਇੱਧਰ ਫੈਮਿਲੀ ਵਾਸਤੇ, ਜੇ ਕੋਈ ਛੋਟੀ ਫੈਮਿਲੀ ਨੇ ਆ ਕੇ ਬੈਠਣਾ, ਇੱਧਰ ਖਾਣਾ ਖਾਣਾ, ਤਾਂ ਇਹ ਅਲੱਗ ਤੋਂ ਰੂਮ ਨੇਗੇ। ਤੇ ਇੱਕ ਇੱਧਰ ਵੀ ਦਿਖਾਉਂਦੇ ਤੁਹਾਨੂੰ ਇੱਕ ਰੂਮ ਹੋਰ। ਆਹ ਦੇਖੋ ਜੀ, ਇੱਧਰ ਵੀ ਅਲੱਗ ਤੋਂ ਬਹੁਤ ਸੋਹਣੇ ਰੂਮ ਡਿਜ਼ਾਈਨ ਕੀਤੇ ਹੋਏ ਨੇ ਤੇ ਸਰਵਿਸ ਬਹੁਤ ਵਧੀਆ ਬਾਈ। ਤੇ ਦੋਸਤੋ, ਦਿਓ ਮੌਕਾ ਇੱਕ ਵਾਰੀ ਜ਼ਰੂਰ, ਜਦੋਂ ਇੱਧਰ ਆਏ ਭਾਖੜਾ ਨਹਿਰ ਦੇ ਉੱਪਰ, ਸਰਦੂਲਗੜ੍ਹ ਤੋਂ ਜਦੋਂ ਮਾਨਸਾ ਨੂੰ ਜਾਂਦੇ ਆ, ਰੋਡ ਨਹਿਰ ਦੇ ਬਿਲਕੁਲ ਉੱਪਰ, ਤੇ ਬਹੁਤ ਸੋਹਣਾ, ਬਹੁਤ ਵਧੀਆ ਖਾਣਾ ਮਿਲਦਾ। ਤੇ ਜ਼ਰੂਰ ਆ ਕੇ ਜਾਇਓ ਇੱਕ ਵਾਰੀ ਤੇ ਦਿਓ ਸੇਵਾ ਦਾ ਮੌਕਾ। ਤੇ ਨੰਬਰ ਮੈਂਸ਼ਨ ਕਰਾਂਗੇ ਤੇ ਉਹ 'ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇੱਧਰ ਆ ਗਈ ਜੀ ਰਿਸੈਪਸ਼ਨ ਆ ਗਈ, ਨਾ ਆਫਿਸ ਆ ਗਿਆ, ਸੌਰੀ, ਆਫਿਸ ਆ ਗਿਆ ਜੀ ਇੱਧਰ। ਤੇ ਇੱਧਰ ਦੂਸਰੇ ਪਾਸੇ ਆ ਸਾਈਡ ਤੋਂ ਉੱਧਰ ਰਸੋਈ ਆ ਗਈ ਸਾਹਮਣੇ, ਜਿੱਥੇ ਖਾਣਾ ਬਣਦਾ ਰਿਸੈਪਸ਼ਨ ਦੇ ਪਿਛਲੇ ਪਾਸੇ। ਤੇ ਉੱਧਰਲੇ ਪਾਸੇ ਸਟੋਰ ਹਾਲ ਆ ਗਿਆ, ਸਟੋਰ ਆ ਗਿਆ ਉੱਧਰ ਸਾਈਡ ਤੋਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਧੰਨਵਾਦ ਜੀ। ਤੇ ਇੱਕ ਵਾਰੀ ਆਰਡਰ ਜ਼ਰੂਰ ਦਿਓ ਦੋਸਤੋ, ਤੇ ਸੇਵਾ ਦਾ ਮੌਕਾ ਜ਼ਰੂਰ ਦੇਣਾ। ਬਹੁਤ ਵਧੀਆ, ਭਾਖੜਾ ਨਹਿਰ ਦੇ ਬਿਲਕੁਲ ਉੱਪਰ। ਧੰਨਵਾਦ ਜੀ।